ਸਿੱਖ ਪਿਆਰਾ ਨਾਹੀ ਮਮ ਰਹਿਤ ਪਿਆਰੀ ਆਹੇ, ਖਾਲਸਾ ਮੇਰੀ ਜਾਨ ਕੀ। ਪਤਾ ਕਿੰਨੇ ਰੁਤਬੇ ਦਿੱਤੇ ਮਹਾਰਾਜ ਨੇ ਸਾਨੂੰ, ਮਿੱਟੀ 'ਚ ਮਿਲਾਈ ਜਾਂਦੇ ਅੱਜ। ਆਪਣੇ ਪੁੱਤਾਂ ਦੇ ਕਫਨ ਨਹੀਂ ਪਾਇਆ ਉਹਨੇ, ਹੱਸ ਕੇ ਕੋਲੋਂ ਲੰਘ ਗਿਆ। ਤੇ ਆ ਮੁਕਤਸਰ ਦੀ ਉਹ ਧਰਤੀ ਹੈ, ਜਦੋਂ ਸਾਡੀ ਵਾਰੀ ਆਈ, ਆਪਣੇ ਪੁੱਤਾਂ ਨੂੰ ਮੋਢਾ ਨਹੀਂ ਲਾਇਆ, ਕਿਤੇ ਚਿਹਰੇ ਤੇ ਹੱਥ ਨਹੀਂ ਫੇਰਿਆ। ਭਾਈ ਦਇਆ ਸਿੰਘ ਰੋਂਦੇ ਰਹੇ, ਕਹਿੰਦੇ ਹੁਕਮ ਕਰੇ ਇੱਕ ਬੇਨਤੀ ਫਰਮਾ ਦਿਆਂ, ਪਾੜ ਕੇ ਤੇ ਪੱਗ ਦੋ ਟੁਕੜੇ, ਅੱਧਾ ਅੱਧਾ ਦੋਵਾਂ ਦੇ ਸਰੀਰਾਂ ਉੱਤੇ ਪਾ ਦਿਆਂ। ਗਰੀਬ ਤੋਂ ਗਰੀਬ ਮਾਪੇ ਦੁਨੀਆ 'ਚ ਪਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ? ਅੱਗੋਂ ਮਹਾਰਾਜ ਕਹਿੰਦੇ, ਦਇਆ ਸਿੰਘ ਉੱਠ, ਜੰਗ ਵਿੱਚ ਜਰਾ ਵੇਖ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋ ਗਏ ਕਿੰਨੇ ਜਾਨਾਂ, ਕੋਈ ਰਵਿਦਾਸੀਆ ਤੇ ਕੋਈ ਮਜ਼੍ਹਬੀ ਤੇ ਕੋਈ ਪਿਆ ਜੱਟ ਹੈ, ਇੱਕੋ ਜਿਹੀਆਂ ਛਾਤੀਆਂ ਤੇ ਇੱਕੋ ਜਿਹੇ ਫਾਟਿਆ ਹੈ, ਬਾਕੀ ਕਿਹੜਾ ਜੀਤ ਤੇ ਜੁਝਾਰ ਨਾਲੋਂ, ਇਹਦਾ ਹੀ ਦਮਾਲਾ ਇਹਦੇ ਮੁੱਖ ਉੱਤੇ ਮੋੜ ਦੇ, ਕੌਮ ਦੇ ਸ਼ਹੀਦ ਨਹੀਂ ਹੋ। ਆਪਣੇ ਪੁੱਤਾਂ ਵਾਰੀ ਇਦਾਂ ਕੀਤਾ। ਅੱਜ ਮਾਫੀ ਦੇਣੀ, ਲਾਈਵ ਚੱਲਦਾ, ਜਿੰਨੇ ਬਾਬੇ ਮੈਂ ਵੀ ਵਿੱਚੇ, ਜਦੋਂ ਵੀ ਗੱਦੀ ਦਿੰਦੇ ਆਪਦੇ ਮੁੰਡੇ ਨੂੰ ਦਿੰਦੇ। ਬੋਲੋ ਬਈ, ਆਪਦੇ ਮੁੰਡੇ ਨੂੰ ਦਿੰਦੇ ਨਾ, ਤੁਹਾਨੂੰ ਤਾਂ ਨਹੀਂ ਦੇਣੀ ਕਿਸੇ। ਕਿਉਂ ਦਿੰਦੇ ਆਪਦੇ ਮੁੰਡੇ ਨੂੰ? ਬਾਬੇ ਨਾਨਕ ਨੇ ਤੇ ਦਿੱਤੀ ਨਹੀਂ ਆਪਦੇ ਬੱਚਿਆਂ ਨੂੰ। ਉਹਨਾਂ ਤੇ ਵੇਖਿਆ ਵੀ ਸੇਵਕ ਕਿਹੜਾ ਵਾ, ਸੇਵਕ ਸੇਵਾਦਾਰ। ਅੱਜ ਕਿੰਨੇ ਬਾਬੇ ਮੇਰੇ ਵਾਂਗੂ, ਮੈਂ ਵੀ ਵਿੱਚੇ, ਉਹ ਕਦੇ ਵੀ ਤੁਹਾਡੇ ਵਿੱਚੋਂ ਕਿਸੇ ਨੂੰ ਆਪਦੀ ਗੱਦੀ ਨਹੀਂ ਦੇਣਗੇ, ਕਿਉਂਕਿ ਪ੍ਰਾਪਰਟੀ ਦਾ ਮਸਲਾ ਪੈ ਜਾਣਾ, ਉਹ ਕੋਲੇ ਰਹੂਗੀ ਉਹਨਾਂ ਦੇ। ਇੱਕ ਵੱਡਾ ਪਿਓ ਸੀ ਸਾਡੇ ਵਾਲਾ, ਜਿਹਨੇ ਏਡੀ ਕੁ ਦਿਲ ਦਰਿਆਈ ਕੀਤੀ, ਮੈਂ ਕੋਲੋਂ ਨਹੀਂ ਕਹਿ ਰਿਹਾ, ਆਪਣੇ ਪੁੱਤਰਾਂ ਨੂੰ ਉਤਰਾਂ ਹੀ ਛੱਡ ਗਿਆ, ਲਾਸ਼ਾਂ ਪਈਆਂ ਹੀ, ਹੱਥ ਵੀ ਨਹੀਂ ਫੇਰ ਕੇ ਗਿਆ। ਜਦੋਂ ਭਾਈ ਮਹਾਂ ਸਿੰਘ ਹੋਣਾਂ ਦੀ ਵਾਰੀ ਆਈ, ਟੂਟੀ ਗੰਢ ਨਿਹਾਰ ਗੋਪਾਲ ਸਰਬ ਜੀਆਂ, ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ। ਉਨੀ ਸਿੱਖਾਂ ਨੂੰ ਮਹਾਰਾਜ ਗੋਦੀ 'ਚ ਪਾ ਕੇ ਲਹੂ ਨਾਲ ਭਿੱਜਾ ਦਾੜ੍ਹਾ ਸਾਫ਼ ਕਰਦੇ ਆਪਣੇ ਹਜੂਰੀਏ ਨਾਲ, ਮੱਥੇ ਤੋਂ ਲਹੂ ਸਾਫ਼ ਕਰਕੇ ਮੱਥਾ ਚੁੰਮ ਕੇ ਕਹਿੰਦੇ, ਮੇਰਾ 5000ਈ, ਮੇਰਾ 10,000ਈ। ਕੌਣ ਰੀਸਾਂ ਕਰੂ ਉਸ ਪਿਓ ਦੀਆਂ? ਕਿਸੇ ਤੋਂ ਨਹੀਂ ਹੋਣੀਆਂ। ਦੁਨੀਆ ਦਾ 1.25 ਲੱਖ ਪੈਗੰਬਰ ਇੱਕ ਪਾਸੇ ਖਿਲਾਰ ਦੋ ਤੇ ਬਾਜਾਂ ਵਾਲੇ ਨੂੰ ਇੱਕ ਪਾਸੇ, ਉਹਦੀ ਤੁਲਨਾ ਨਹੀਂ ਹੋ ਸਕਦੀ। ਉਨੀ ਉਹਨਾਂ ਦੇ ਮੁੱਖ ਚੁੰਮੇ, ਦਮਾਲੇ ਸਜਾਏ, ਸਸਕਾਰ ਆਪ ਹੱਥੀਂ ਆਵੇ ਆਪਣੇ ਲਾਗੇ, ਆਪਾਂ ਉਹ ਧਰਤੀ ਤੇ ਬੈਠੇ ਮੁਕਤੀ ਦਾ ਸਰੋਵਰ। ਉਹਨਾਂ ਦੇ ਸਸਕਾਰ ਵੀ ਕੀਤੇ ਤੇ ਦਇਆ ਸਿੰਘ ਨੂੰ ਕਹਿੰਦੇ, ਅੱਜ ਮੈਂ ਅਰਦਾਸ ਵੀ ਆਪ ਕਰਨੀ ਸ਼ਹੀਦਾਂ ਦੀ। ਆਖੋ ਵਾਹਿਗੁਰੂ। ਆਪ ਸਰੰਦੇ ਨਾਲ ਕੀਰਤਨ ਸੋਹਿਲੇ ਪੜ੍ਹੇ ਤੇ ਨਾਲੇ ਵਰ ਦਿੱਤਾ ਇਹ ਮੁਕਤੀ।